ਬੱਜਰ ਕੁਰਹਿਤ ਵਾਲਾ ਜਾਂ ਕੋਈ ਬਲਾਤਕਾਰ।
ਉਹਦੇ ਵਿੱਚ ਵੀ ਸਿਆਸਤ ਹੋਈ ਜੀ, ਨਾਲੇ ਉਹਦੇ ਨਾਲ ਮੈਂ ਇਲੈਕਸ਼ਨ ਲੜ ਰਿਹਾ ਜੀ, ਜਿਹੜਾ 5 ਸਾਲ ਪਹਿਲੋਂ ਆਮ ਵੱਲੋਂ ਇਲੈਕਸ਼ਨ ਤੇ ਹੁਣ 2 ਸਾਲ ਤੋਂ ਬੀਜੇਪੀ ਦੇ ਨਾਂ ਤੇ ਚੇਅਰਮੈਨੀ ਲੈ ਕੇ ਦਿੱਲੀ
ਅਸੀਂ ਧੀਆਂ ਭੈਣਾਂ ਵਾਲੇ ਕਹਾਂਗੇ ਵੀ ਆਹ ਸਾਡੇ ਅਸਤੀਫੇ ਫੜੋ ਪ੍ਰਧਾਨ ਸਾਹਿਬ, ਤੁਸੀਂ ਇਹਨੂੰ ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਘਰਾਂ 'ਚ ਖੜਨਾ, ਲੈ ਜਾਓ।
ਅਸੀਂ ਅਕਾਲੀ ਸੀ, ਭਾਵੇਂ 2022 ਚ ਟਿਕਟ ਨਹੀਂ ਮਿਲੀ, ਲੇਕਿਨ ਅਕਾਲੀ ਦਲ ਚ ਰਹੇ, ਅਕਾਲੀ ਦਲ ਪਾਰਟੀ ਨਹੀਂ ਛੱਡੀ।
ਆਹ ਵੇਖੋ, ਹੱਥ ਜੋੜ ਕੇ ਬੇਨਤੀ ਹੈ।
ਸਰਦਾਰ ਗੁਰਪ੍ਰਤਾਪ ਸਿੰਘ ਹੁਸ਼ਿਆਰਪੁਰ ਜਿੰਦਾਬਾਦ। ਸਰਦਾਰ ਗੁਰਪ੍ਰਤਾਪ ਸਿੰਘ ਹੁਸ਼ਿਆਰਪੁਰ ਜਿੰਦਾਬਾਦ।
ਜਿੰਦਾਬਾਦ! ਜਿੰਦਾਬਾਦ! ਜਿੰਦਾਬਾਦ!
ਪਾਰਲੀਮੈਂਟਰੀ ਬੋਰਡ ਆਇਆ ਸੀ, ਕੀ ਫੈਸਲਾ ਹੋਇਆ?
ਵੇਖੋ ਜੀ, ਬਹੁਤ ਵਧੀਆ ਪਾਰਲੀਮੈਂਟ ਬੋਰਡ ਦੇ ਜਿਹੜੇ ਦੁਬਾਰਾ ਜਦੋਂ ਸਾਡੇ ਬਜ਼ੁਰਗਾਂ ਨੇ, ਮੇਰੇ ਬਜ਼ੁਰਗਾਂ ਦਾ ਇਤਿਹਾਸ ਉਹ ਦੱਸਦੇ ਹੁੰਦੇ ਸੀ, ਐਮਐਲਏ ਵੀ ਇੱਥੋਂ ਬਣੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਬਣੇ, ਉਹ ਦੱਸਦੇ ਹੁੰਦੇ ਸੀ ਵੀ ਇਸੇ ਤਰੀਕੇ ਨਾਲ ਪਾਰਲੀਮੈਂਟ ਬੋਰਡ ਉਦੋਂ ਬਣੇ ਸੀ, ਸਰਕਲ ਪ੍ਰਧਾਨ ਰਿਕਮੈਂਡ ਕਰਦਾ ਸੀ, ਜ਼ਿਲ੍ਹਾ ਪ੍ਰਧਾਨ ਕੋਲ ਜਾਂਦੀ ਸੀ, ਉਹ ਪਾਰਲੀਮੈਂਟ ਬੋਰਡ ਕੋਲ ਜਾਂਦਾ ਸੀ, ਫਿਰ ਪ੍ਰਧਾਨ ਸਾਹਿਬ ਕੋਲ ਜਾਂਦਾ ਸੀ। ਔਰ ਉਸੇ ਤਰੀਕੇ ਨਾਲ ਇਹ ਦੁਬਾਰਾ ਜਿਹੜੀ ਸ਼ੁਰੂਆਤ ਕੀਤੀ ਗਈ, ਇਹ ਬਹੁਤ ਵਧੀਆ ਸ਼ੁਰੂਆਤ ਹੈ, ਅਸੀਂ ਇਹਦੀ ਸ਼ਲਾਘਾ ਕਰਦੇ ਹਾਂ। ਪ੍ਰਧਾਨ ਸਾਹਿਬ ਨੇ ਇਹ ਵਧੀਆ ਇੱਕ ਫੈਸਲਾ ਕੀਤਾ ਔਰ ਇਹਨਾਂ ਨੇ ਅੱਜ ਜਿਹੜੇ ਵੱਖ-ਵੱਖ ਵਰਕਰਾਂ ਦੀ ਵਿਚਾਰ ਸੁਣੀ ਹੈ ਔਰ ਵਿਚਾਰ ਤੋਂ ਬਾਅਦ ਜਿਹੜਾ ਫੈਸਲਾ ਵਾ ਪਾਰਲੀਮੈਂਟ ਬੋਰਡ ਔਰ ਪ੍ਰਧਾਨ ਸਾਹਿਬ ਨੇ ਜਿਹੜਾ।
ਜਿਹੜਾ ਫੈਸਲਾ ਹੋਏਗਾ ਤੁਹਾਨੂੰ ਮਨਜ਼ੂਰ ਹੈ?
ਵੇਖੋ, ਮੇਰੇ ਨਾਲ ਅੱਗੇ ਵੀ ਪੱਤਰਕਾਰ ਸਾਹਿਬਾਨਾਂ ਨੇ ਗੱਲ ਕੀਤੀ ਸੀ। ਮੈਂ ਵੈਸੇ ਵੀ ਕਦੀ ਗਲਤ ਨਹੀਂ ਬੋਲਦਾ ਕਿਉਂਕਿ ਮੈਂ ਜਜ਼ਬਾਤੀ ਜਿਹਾ ਬੰਦਾ ਤੇ ਗੁਰੂ ਮਹਾਰਾਜ ਦੀ ਧਰਤੀ ਤੇ ਆ। ਮੈਂ ਕੋਈ ਇਸ਼ਕ ਨਹੀਂ, ਕੱਲ੍ਹ ਨੂੰ ਮੈਨੂੰ ਕਿਸੇ ਨੇ ਕਹਿਣਾ ਵੀ ਇਹ ਵਿਅਕਤੀ ਜਿਹੜਾ ਵਾ ਪਤਾ ਨਹੀਂ ਕਿਹਦੀ ਬੋਲੀ ਬੋਲਦਾ, ਕੀ ਕਰਦਾ। ਜੇ ਪਾਰਟੀ ਜਿਹੜੀ ਹੈ ਬੱਜਰ ਕੁਰਹਿਤ ਵਾਲਾ ਜਾਂ ਕੋਈ ਬਲਾਤਕਾਰੀ ਜਾਂ ਕੋਈ ਉਹਦੇ ਬੱਚੇ ਵੀ ਇਦਾਂ ਦੇ ਰਹੇ ਆ, ਇਹੋ ਜਿਹਾ ਵਿਅਕਤੀ ਲਿਆਉਂਦੀ ਆ, ਤੇ ਮੈਂ ਸਭ ਤੋਂ ਪਹਿਲਾਂ, ਮੈਂ ਕਿਉਂਕਿ ਚੀਮਾ ਸਾਹਿਬ ਦੀ ਇਲੈਕਸ਼ਨ ਤੇ ਵੀ ਸਟੇਜ ਦੇ ਉੱਤੇ ਗੱਲ ਕਹੀ ਸੀ, ਮੈਂ ਬਤੌਰ ਪਾਰਟੀ ਦਾ ਜਨਰਲ ਸਕੱਤਰ ਸਭ ਤੋਂ ਪਹਿਲਾਂ ਰਿਜ਼ਾਈਨ ਦੇ ਕੇ, ਔਰ ਮੈਂ ਬਿਲਕੁਲ ਉਹ ਸਹਿਮਤ ਨਹੀਂ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪਿੰਡਾਂ ਦੇ ਵਿੱਚ ਇਹ ਜਿਹੜੇ ਲੋਕ ਨਹੀਂ ਚਾਹੁੰਦੇ ਕਿ ਇਹਨਾਂ ਦੇ ਵਿੱਚ ਕੋਈ ਐਸਾ ਵਿਅਕਤੀ ਚੱਲ ਜੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਬਹੁਤ ਮਾਨਾਮਤੀ ਇਤਿਹਾਸ ਹੈ, ਕੁਰਬਾਨੀਆਂ ਵਾਲਾ ਇਤਿਹਾਸ ਹੈ। ਇਹਦੇ ਵਿੱਚ ਕੋਈ ਐਸੀ ਗੱਲ ਹੋ ਜੇ ਕਿ ਸਾਰੇ ਪੰਜਾਬ ਦੇ ਵਿੱਚ ਜਿਹੜਾ ਵਾ ਨੁਕਸਾਨ ਹੋ ਜੇ ਪਾਰਟੀ ਦਾ, ਇਸ ਕਰਕੇ ਅਸੀਂ ਨਹੀਂ ਚਾਹੁੰਦੇ। ਪ੍ਰਧਾਨ ਸਾਹਿਬ ਬਹੁਤ ਸਿਆਣੇ ਨੇ, ਉਹ ਯੋਗ ਵਧੀਆ ਕੋਈ ਵਿਅਕਤੀ ਲੈ ਲੈਣ, ਮੈਂ ਉਹਦੀ ਮਦਦ ਕਰਾਂਗਾ। ਔਰ ਮੈਂ ਇਹ ਚਾਹੁੰਦਾ ਵੀ ਪ੍ਰਧਾਨ ਸਾਹਿਬ ਜਿਹਨੂੰ ਉਤਾਰਨਗੇ, ਕਿਉਂਕਿ ਚੀਮਾ ਸਾਹਿਬ ਨੂੰ ਉਤਾਰਿਆ ਸੀ, ਪਿੱਛੇ ਸਾਰਿਆਂ ਵੇਖ ਲਿਆ, ਜਿੰਨੇ ਆ ਸਾਡੇ ਨਾਲ ਆਏ ਨੇ ਸਾਰੇ ਚੀਮਾ ਸਾਹਿਬ ਇਸ ਗੱਲ ਦੇ ਗਵਾਹ ਨੇ, ਬੂਥਾਂ ਤੇ ਬੈਠੇ ਰਹੇ, ਮਦਦ ਕੀਤੀ। ਤੇ ਜਿਹੜੇ ਦੂਜੇ ਬੰਨੇ ਆਏ ਨੇ, ਕਿੱਥੋਂ ਕਿੱਥੋਂ ਆਏ ਨੇ, ਕੋਈ ਆਮ ਆਦਮੀ ਪਾਰਟੀ ਦਾ ਆ ਗਿਆ, ਕੋਈ ਦੂਜੇ ਬੰਨੇ ਆ ਗਿਆ ਤੇ ਕੋਈ ਬਾਹਰੋਂ ਹਲਕਿਆਂ ਤੋਂ ਆ ਗਿਆ। ਇਦਾਂ ਦੀ ਗੱਲ ਜਿਹੜੀ ਆ ਉਹ ਟਿਕਟ ਲੈਣ ਵਾਸਤੇ। ਪਰ ਅਸੀਂ ਚਾਹੁੰਦੇ ਆ ਯਾਰ, ਅਸੀਂ ਧੀਆਂ ਭੈਣਾਂ ਵਾਲੇ ਆ, ਅਸੀਂ ਲੋਕਾਂ 'ਚ ਵਿਚਰਨਾ ਵਾ, ਅਸੀਂ ਲੋਕਾਂ ਨੂੰ ਜਾ ਕੇ ਦੱਸਣਾ ਵੀ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਹੈ, ਅਗਲੇ ਬੰਨੇ ਸਾਡੀ ਲੜਾਈ ਕਿਹਨਾਂ ਦੇ ਨਾਲ ਆ। ਅਸੀਂ ਉਸ ਗੱਲ ਦੇ ਉੱਤੇ ਜਿਹੜਾ ਵਾ ਉਹ ਇਦਾਂ ਦੀ ਅਸੀਂ ਜਿਹੜੀ ਗੱਲ ਹੈ ਉਹ ਨਹੀਂ ਚਾਹੁੰਦੇ। ਬਾਕੀ ਪ੍ਰਧਾਨ ਸਾਹਿਬ ਸਾਡੇ ਜਿਹੜੇ ਪੜ੍ਹੇ ਲਿਖੇ, ਤੇ ਬੜੇ ਵਧੀਆ ਸੋਚ ਵਾਲੇ ਨੇ। ਮੈਂ ਜਿੱਥੇ ਮੇਰੇ ਪਰਿਵਾਰਕ ਤੌਰ ਤੇ ਮੈਂ ਆਪਣਾ ਸਿਆਸੀ ਜੀਵਨ ਸ਼ੁਰੂ ਕੀਤਾ, ਪ੍ਰਧਾਨ ਸਾਹਿਬ ਦੀ ਉਂਗਲੀ ਫੜ ਕੇ ਮੈਂ ਆਪਣਾ ਜੀਵਨ ਕੀਤਾ। ਅੱਜ ਉਹਨਾਂ ਦੀ ਪਹਿਲੀ ਪਾਰਲੀਮੈਂਟ ਜਿਹੜੀ ਚੋਣ ਸੀ, ਮੈਂ ਉਦੋਂ ਉਹਨਾਂ ਦੇ ਨਾਲ ਉੱਥੇ ਜਾ ਕੇ ਕੰਮ ਕੀਤਾ ਸੀ। 35 ਸਾਲ ਦੀ ਰਾਜਨੀਤੀ ਦਾ ਮੇਰਾ ਜੀਵਨ ਹੈ। ਪ੍ਰਧਾਨ ਸਾਹਿਬ ਸਹੀ ਫੈਸਲਾ ਲੈਣਗੇ, ਕਿਉਂਕਿ ਜੇ ਕੋਈ ਫੈਸਲਾ ਗਲਤ ਲਿਆ ਗਿਆ, ਅੱਗੇ ਪਾਰਟੀ ਬੜੀ ਨਿਖਾਰ। ਅਸੀਂ ਪਾਰਟੀ ਨੂੰ ਉਤਾਂਹ ਚੁੱਕਣ ਦੀ ਗੱਲ ਕਰਨੀ, ਆਉਣ ਵਾਲੀ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ।
ਸਹਿਮਤੀ ਜਤਾਉਣ ਦੇ ਕਿ ਧਮਕੀ ਦੇਣ ਦੇ ਬਾਅਦ?
ਨਾ ਜੀ, ਵੇਖੋ ਮੇਰੀ ਗੱਲ ਸੁਣੋ, ਸਹਿਮਤੀ ਕੀ ਹੈ? ਤੁਸੀਂ ਇਹ ਕਹਿੰਦੇ ਹੋ, ਤੁਸੀਂ ਇਹ ਗੱਲ ਮੰਨਦੇ ਹੋ? ਇੱਕ ਬੰਨੋਂ ਮਜੀਠਾ ਸਾਹਿਬ ਦੀ ਮੈਂ 5-10 ਦਿਨ ਸਪੀਚ ਸੁਣਨ ਡਿਆ ਹਾਂ, ਉਹ ਕਹਿ ਰਹੇ ਸੀ ਬਾਬਾ ਬਕਾਲਾ ਵਿਖੇ ਵੀ ਆਹ ਜਿਹੜੀ ਆਮ ਆਦਮੀ ਪਾਰਟੀ ਆ, ਉਹਨਾਂ ਦੇ ਜਿਹੜੇ ਮੰਤਰੀ ਆ ਜਾਂ ਜਿਹੜੀਆਂ ਦੂਜੀਆਂ ਪਾਰਟੀਆਂ ਬਲਾਤਕਾਰੀ ਨੇ, ਸਾਡੇ ਪਾਰਟੀ ਦੇ ਸੀਨੀਅਰ ਲੀਡਰ ਨੇ। ਤੇ ਇੱਕ ਬੰਨੋਂ ਯਾਰ ਅਸੀਂ ਕਿੱਦਾਂ ਕਹਾਂਗੇ? ਤੁਸੀਂ ਮੈਨੂੰ ਦੱਸੋ, ਤੁਸੀਂ ਸਾਡੇ ਕੋਲ ਉਹ ਸਵਾਲ ਪਾਓ ਸਾਡੇ ਮੂੰਹ 'ਚ ਵੀ ਜੇ ਅਸੀਂ ਚਾਹੁੰਦੇ ਆ ਵੀ ਸ਼੍ਰੋਮਣੀ ਅਕਾਲੀ ਦਲ ਤੇ ਇਹਦੇ 'ਚ ਮਰੀਏ। ਸ਼੍ਰੋਮਣੀ ਅਕਾਲੀ ਦਲ ਸਾਡਾ ਵੇਖੋ ਬਜ਼ੁਰਗਾਂ ਦਾ ਇਤਿਹਾਸ ਆ, ਪਰ ਅਸੀਂ ਇਹ ਗੱਲ ਚਾਹੁੰਦੇ ਹਾਂ। ਪਰ ਅਸੀਂ ਆਹ ਵੇਖੋ ਹੱਥ ਜੋੜ ਕੇ ਬੇਨਤੀ ਹੈ ਪ੍ਰਧਾਨ ਸਾਹਿਬ ਨੂੰ, ਤੁਹਾਡੇ ਮਾਧਿਅਮ ਅਸੀਂ ਵੀ ਕਰਾਂਗੇ। ਮੈਂ ਭਾਵੇਂ ਪ੍ਰਧਾਨ ਸਾਹਿਬ ਕੋਲ ਘੱਟ ਜਾਵਾਂ, ਵੱਧ ਜਾਵਾਂ, ਪਰ ਮੈਂ ਉਹਨਾਂ ਦਾ ਲਾਇਲ ਆ, ਮੈਂ ਖੁੱਲ੍ਹ ਕੇ ਕਹਿੰਦੇ ਆ ਗੱਲ। ਪਰ ਮੈਂ ਇਹ ਚਾਹੁੰਦਾ ਵੀ ਪ੍ਰਧਾਨ ਸਾਹਿਬ ਕਿੰਨੇ ਸਰਕਲਾਂ ਦੇ ਪ੍ਰਧਾਨ ਅੰਦਰ ਗਏ, ਕਿਸੇ ਵਿਅਕਤੀ ਨੂੰ ਬਣਾ ਦੇਣਗੇ।
ਪਰ ਜਿੰਨੀ ਲੋੜ ਪਾਰਟੀ ਨੂੰ ਇਸ ਵੇਲੇ ਆ ਵਰਕਰਾਂ ਦੀ, ਤੁਹਾਡੇ ਵਰਗਿਆਂ ਦੀ, ਤੇ ਜੇ ਇਸ ਵੇਲੇ ਮੰਨ ਲਓ ਜੋ ਫੈਸਲਾ ਲੈਂਦੇ ਆ, ਤੁਸੀਂ ਪਾਰਟੀ ਫੇਰ ਛੱਡ ਦਿਓ, ਤਾਂ ਇਹਦਾ ਮਤਲਬ ਜੰਗ ਚੋਂ ਭੱਜਣ ਵਾਲੀ ਗੱਲ ਹੁੰਦੀ।
ਨਹੀਂ, ਵੇਖੋ ਮੇਰੀ ਗੱਲ ਸੁਣੋ, ਇਹ ਨਹੀਂ ਹੁੰਦੀ, ਇਹ ਗੱਲ ਨਹੀਂ। ਵੇਖੋ ਜੰਗ 'ਚ ਭੱਜੇ ਆ, ਚੀਮਾ ਸਾਹਿਬ ਦੀ ਚੋਣ 3 ਸਾਲ ਆਮ ਆਦਮੀ ਪਾਰਟੀ ਦੀ ਸਰਕਾਰ ਲੰਘੀ ਆ, 3 ਸਾਲ ਡਟ ਕੇ ਦੱਸੋ ਕਿੱਥੇ ਨਹੀਂ ਆਪਣੇ ਵਰਕਰਾਂ ਨਾਲ ਖਲੋਤੇ। ਅਸੀਂ ਜੰਗ 'ਚੋਂ ਕਿੱਦਾਂ ਭੱਜਣਾ? ਹੁਣ ਤਾਂ 1.5 ਸਾਲ ਰਹਿ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਵੇਖੋ ਮੈਂ ਤੁਹਾਨੂੰ ਦੱਸਣਾ, ਇਹਦਾ ਇਤਿਹਾਸ, ਅਸੀਂ ਸਰਕਾਰ ਆਉਣ ਵਾਲੀ ਬਣਾਉਣੀ ਹੈ। ਹੁਣ ਤਾਂ 1.5 ਸਾਲ ਰਹਿ ਗਿਆ, ਪਰ ਅਸੀਂ ਕੋਈ ਇਹ ਵੇਖੋ ਹੱਥ ਜੋੜ ਕੇ ਵੀ ਇਹ ਕੰਮ ਨਾ ਕਰ ਦਈਏ।
ਤੁਸੀਂ ਬਾਰ-ਬਾਰ ਬਲਾਤਕਾਰੀ ਕਹਿ ਰਹੇ ਹੋ, ਜਦੋਂ ਅਕਾਲ ਤਖਤ ਸਾਹਿਬ ਨੇ ਮਾਫ ਕਰਤਾ, ਸਿੱਖਾਂ ਦੀ ਸਰਵਉੱਚ ਜਮਾਤ ਹੈ।
ਵੇਖੋ ਮੇਰੀ ਬੇਨਤੀ ਸੁਣੋ, ਮੈਂ ਅੰਮ੍ਰਿਤਧਾਰੀ ਸਿੰਘ ਆ। ਜਿਹੜੀ ਲੋਕਾਂ ਨੇ ਆਹ ਤੁਸੀਂ ਵੇਖੋ ਅੱਜ ਹੀ ਸੋਸ਼ਲ ਮੀਡੀਆ ਤੇ ਕੀ ਲੋਕਾਂ ਫਿਰ ਕਰਤਾ, ਅਸੀਂ ਕਿੱਦਾਂ ਡੱਕ ਸਕਣੇ ਆ? ਤੁਸੀਂ ਮੈਨੂੰ ਇੱਕ ਗੱਲ ਦੱਸੋ।
ਅਕਾਲ ਤਖਤ ਸਾਹਿਬ ਨਾਲ ਸਹਿਮਤ ਹੋ?
ਵੇਖੋ ਨਹੀਂ, ਮੈਂ ਇਸ ਵੇਖੋ ਅਸੀਂ ਅਕਾਲ ਤਖਤ ਨੂੰ ਸਿਰ ਝੁਕਾਉਂਦੇ ਹਾਂ, ਅਸੀਂ ਉਹਦੇ ਅੱਗੇ ਕਰਨੇ, ਪਰ ਮੈਂ ਕਹਿੰਦਾ ਵੀ ਵੇਖੋ ਕੋਈ ਵਿਅਕਤੀ, ਮੈਂ ਮੰਨ ਲਓ ਕਿਤੇ ਮੇਰਾ ਕੋਈ ਕਰਪਸ਼ਨ ਦਾ ਮੇਰੇ ਤੇ ਦੋਸ਼ ਹੈ ਕੋਈ ਆ, ਮੈਂ ਪਾਰਟੀ ਨੂੰ ਬਚਾਉਣ ਵਾਸਤੇ ਪਿੱਛੇ ਹੋ ਕੇ ਪਾਰਟੀ ਲਈ ਕੰਮ ਕਰ ਲਾਂਗਾ, ਨਾ ਕਿ ਮੈਂ ਜਾ ਕੇ ਅਗਲੇ ਬੰਨੇ ਕਹਾਂਗਾ ਵੀ ਨਹੀਂ ਜੀ ਮੇਰਾ ਮੁੰਡਾ ਉਹ ਵੀ ਬਲਾਤਕਾਰੀ, ਫਲਾਣੇ ਦੀ ਵੀਡੀਓ, ਉਹਨਾਂ ਨੂੰ ਅਸੀਂ ਦੇ ਦਈਏ ਸੀਟਾਂ। ਯਾਰ ਇਹ ਕਿੱਧਰ ਦੀ ਗੱਲ? ਮੈਂ ਅੱਜ ਕਹਿ ਰਿਹਾ, ਸਭ ਤੋਂ ਪਹਿਲਾਂ ਜਿਹਨੂੰ ਪ੍ਰਧਾਨ ਸਾਹਿਬ ਵਿਅਕਤੀ ਨੂੰ ਟਿਕਟ ਦੇਣਗੇ, ਮੈਂ ਉਹਦੇ ਨਾਲ ਚੱਲਾਂਗਾ। ਇਹਦਾ ਮਤਲਬ ਅਸੀਂ ਪਾਰਟੀ ਮਰਨ ਵਾਲੀ ਥੋੜਾ ਗੱਲ ਕਰਨੇ ਯਾਰ, ਅਸੀਂ ਪਾਰਟੀ ਨੂੰ ਬਚਾਉਣ ਵਾਲੀ ਗੱਲ ਕਰਨੇ ਆ। ਤੁਸੀਂ ਵੇਖੋ ਸਾਡੀ ਬੇਨਤੀ ਆ, ਪ੍ਰਧਾਨ ਸਾਹਿਬ ਸੁਣਨਗੇ, ਮੈਨੂੰ ਪਤਾ ਉਹ ਸਿਆਣੇ ਨੇ, ਕਰਨਗੇ। ਬਾਕੀ ਅਸੀਂ ਫਿਰ ਤੁਹਾਨੂੰ ਦੁਬਾਰਾ ਕਹਿੰਦੇ ਹਾਂ, ਅਸੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ ਵਰਗੀ ਕੋਈ ਪਾਰਟੀ।
ਮੰਨ ਲਓ ਜੇ ਟਿਕਟ ਦੇ ਦਿੰਦੇ ਜਿਨ੍ਹਾਂ ਨੂੰ ਤੁਸੀਂ ਕਹਿਣ ਦੇ ਹੋ, ਤਾਂ ਪਾਰਟੀ ਚੇਂਜ ਕਰੋਗੇ?
ਪ੍ਰਧਾਨ ਸਾਹਿਬ ਨੇ ਦੇਣੀ ਨਹੀਂ। ਪ੍ਰਧਾਨ ਸਾਹਿਬ ਨੇ ਦੇਣੀ ਨਹੀਂ। ਯਾਰ ਮੈਂ ਗੱਲ ਸੁਣ, ਪ੍ਰਧਾਨ ਸਾਹਿਬ ਨੇ ਟਿਕਟ ਦੇਣੀ ਨਹੀਂ।
ਪਾਰਟੀ ਬਦਲ ਸਕਦੀ? ਜੇ ਦੇਤੀ?
ਉਹ ਇੱਕ ਮਿੰਟ ਖਲੋ ਜਾਓ, ਮੇਰੀ ਗੱਲ ਸੁਣੋ। ਵੇਖੋ, ਗੱਲ ਇੱਕ ਆ, ਇਹ ਤੇ ਫਿਰ ਸਾਰੇ ਵਰਕਰਾਂ ਨੂੰ ਫਿਰ ਇਕੱਠੇ ਕਰਾਂਗੇ, ਵਰਕਰਾਂ ਦੀ ਸਲਾਹ ਲਾਂਗੇ। ਜੇ ਵਰਕਰ ਕਹਿਣਗੇ ਤੇ ਪ੍ਰਧਾਨ ਸਾਹਿਬ ਨੂੰ ਜਾ ਕੇ ਫਿਰ ਕਹਾਂਗੇ ਵੀ ਆਹ ਸਾਡੇ ਅਸਤੀਫੇ ਫੜੋ ਪ੍ਰਧਾਨ ਸਾਹਿਬ, ਤੁਸੀਂ ਇਹਨੂੰ ਜਿਸ ਤਰ੍ਹਾਂ ਤੁਸੀਂ ਲੋਕਾਂ ਦੇ ਘਰਾਂ 'ਚ ਲੈ ਜਾਓ।
ਕੀ ਫੈਸਲਾ ਹੋਇਆ ਹੈ?
ਅੱਜ ਪਾਰਟੀ ਦਾ ਜੋ ਉੱਚ ਪੱਧਰੀ ਬੋਰਡ ਸੀਗਾ, ਪਾਰਲੀਮਾਨੀ ਬੋਰਡ, ਉਹ ਸਾਡੇ ਹਲਕਾ ਡੇਰਾ ਬਾਬਾ ਨਾਨਕ ਵਿੱਚ ਆਏ ਸੀਗੇ, ਕਿਉਂਕਿ ਐਮਪੀ ਦੀ ਇਲੈਕਸ਼ਨ ਤੋਂ ਬਾਅਦ ਹੁਣ ਚਾਰ ਵਿਧਾਨ ਸਭਾ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉਹਨਾਂ ਦੇ ਕੈਂਡੀਡੇਟ ਡਿਸਾਈਡ ਕਰਨ ਵਾਸਤੇ। ਪਿਛਲੀ ਵਾਰ ਪਾਰਟੀ ਨੇ ਨਵਾਂ ਕੈਂਡੀਡੇਟ ਲੈਣ ਤਾਂ ਫਤਿਹਗੜ੍ਹ ਚੂੜੀਆਂ ਹਲਕੇ ਦੇ ਵਿੱਚੋਂ ਇੱਥੇ, ਤੇ ਲੋਕਾਂ ਦੇ ਵਿੱਚ ਉਦੋਂ ਰੋਸ ਪਾਇਆ ਗਿਆ ਸੀਗਾ ਤੇ ਇਹ ਸੀਟ ਅਸੀਂ ਜਿੱਤਣ ਵਿੱਚ ਅਸਮਰਥ ਰਹੇ। ਇਸ ਵਾਰ ਪਾਰਟੀ ਦੀ ਮਨਸ਼ਾ ਸੀਗੀ ਕਿ ਅਸੀਂ ਲੋਕਾਂ ਦੀ ਰਾਏ ਲੈ ਕੇ ਤੇ ਕੈਂਡੀਡੇਟ ਉਤਾਰੀਏ, ਇਸ ਕਰਕੇ ਬੋਰਡ ਆਇਆ ਸੀਗਾ। ਅੱਜ ਲੋਕਾਂ ਨੇ ਸਭ ਜੱਗ ਜ਼ਾਹਿਰ ਕਰ ਦਿੱਤਾ ਹੈ ਕਿ ਉਹ ਕਿਹੜੀ ਸਪੋਰਟ ਤੇ ਨੇ, ਤੇ ਉਹਦੇ ਵਾਸਤੇ ਉਹਨਾਂ ਦਾ ਵੀ, ਲੋਕਾਂ ਦਾ ਵੀ ਧੰਨਵਾਦ। ਤੇ ਬੋਰਡ ਆਇਆ ਹੈ, ਇਹ ਜਲਦ ਇੱਕ ਦੋ ਦਿਨ ਦੇ ਵਿੱਚ ਹੀ ਫੈਸਲਾ ਕਰਕੇ ਜਿਮਨੀ ਚੋਣ ਦੀਆਂ ਤਿਆਰੀਆਂ ਸ਼ੁਰੂ ਕਰ ਦੇਣਗੇ।
ਕੋਈ ਧੜਾ ਵਿਰੋਧ ਵਿੱਚ ਵੀ ਆਇਆ ਜਾਂ ਆਪਣੀ ਦਾਅਵੇਦਾਰੀ ਵਾਸਤੇ ਵੀ ਪਹੁੰਚਿਆ ਇੱਕ ਹੋਰ ਤੱਕ?
ਧੜਾ ਵਿਰੋਧ ਵਿੱਚ ਉਹ ਆਇਆ ਜੀ ਜਿਹੜਾ 5 ਸਾਲ ਪਹਿਲੋਂ ਆਮ ਵੱਲੋਂ ਇਲੈਕਸ਼ਨ ਲੜਿਆ ਸੀਗਾ ਤੇ ਹੁਣ 2 ਸਾਲ ਤੋਂ ਬੀਜੇਪੀ ਦੇ ਨਾਂ ਤੇ ਚੇਅਰਮੈਨੀ ਲੈ ਕੇ ਦਿੱਲੀ ਬੈਠਾ ਹੋਇਆ ਹੈ। ਅਸੀਂ ਅਕਾਲੀ ਸੀ, ਭਾਵੇਂ 2022 ਚ ਟਿਕਟ ਨਹੀਂ ਮਿਲੀ, ਲੇਕਿਨ ਅਕਾਲੀ ਦਲ ਚ ਰਹੇ, ਅਕਾਲੀ ਦਲ ਪਾਰਟੀ ਨਹੀਂ ਛੱਡੀ। ਅਸੀਂ ਪੰਥਕ ਅਕਾਲੀ ਪਰਿਵਾਰ ਹਾਂ ਜਿਹੜਾ ਅਕਾਲੀ ਦਲ ਦੇ ਨਾਲ ਸ਼ੁਰੂ ਤੋਂ ਮੇਰੇ ਦਾਦੇ ਬਾਬਿਆਂ ਤੋਂ ਤੁਰਿਆ ਆ ਰਿਹਾ ਹੈ। ਤੇ ਦੂਜੇ ਪਾਸੇ ਉਹ ਟਿਕਟ ਮੰਗ ਰਹੇ ਆ ਜਿਨ੍ਹਾਂ ਦਾ ਪਤਾ ਹੀ ਨਹੀਂ ਕਿ ਜੇ ਕੋਈ ਰੱਬ ਨਾ ਕਰੇ ਕੋਈ ਜਿੱਤ ਜਾਂਦਾ ਹੈ ਤੇ ਕਿੱਥੇ ਜਾ ਕੇ ਉਹਨੇ ਬਹਿ ਜਾਣਾ।
ਬਸ ਇੱਕੋ ਐਲੀਗੇਸ਼ਨ ਉਹ ਰੱਖ ਰਹੇ ਹਮੇਸ਼ਾ ਕਿ ਜੋ ਪਿੱਛੇ 2-4 ਸਾਲ ਪਹਿਲੋਂ ਇੱਕ ਵਾਕਿਆ ਹੋਇਆ ਸਾਡੇ ਪਰਿਵਾਰ ਦੇ ਵਿੱਚ।
ਹਾਂਜੀ।
ਬਸ ਇੱਕੋ ਹੀ ਬਹਾਨਾ ਉਹਨਾਂ ਦਾ।
ਉਹਦੇ ਵਿੱਚ ਵੀ ਸਿਆਸਤ ਹੋਈ ਜੀ, ਨਾਲੇ ਉਹਦੇ ਨਾਲ ਮੈਂ ਇਲੈਕਸ਼ਨ ਲੜ ਰਿਹਾ ਇੱਥੋਂ, ਮੇਰੇ ਉੱਤੇ ਪਾਰਟੀ ਜੇ ਹੱਥ ਰੱਖ ਰਹੀ ਹੈ ਤੇ ਲੋਕਾਂ ਨੇ ਉਹ ਤਾਂ ਸਾਫ਼ ਸਭ ਕੁਝ ਪਤਾ ਲੱਗ ਹੀ ਜਾਣਾ ਹੈ।